ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਠੀਕ ਠਾਕ? ਤੇ ਸਵਾਗਤ ਹੈ ਸਾਡੇ ਚੈਨਲ Sukhraj Batth ਦੇ ਵਿੱਚ। ਕਿਵੇਂ ਹੋ? ਤੇ ਇੱਧਰ ਮੇਰੇ ਬੱਚੇ ਦੇਖ ਰਹੇ ਨੇ ਟੀਵੀ। ਨਹੀਂ ਲੱਗਦਾ ਕਿਚਨ ਦੇ ਵਿੱਚ ਕੰਮ ਕਰਨ ਡੇ ਨੇ, ਤੇ ਦੇਖਦੇ ਆ ਕੀ ਕਰਨ ਡੇ ਨੇ। ਆਏ ਨੇ ਸੌਦਾ। ਲੱਗਦਾ ਡੈਡੀ ਜੀ ਕਾਫੀ ਸੌਦਾ ਲੈ ਕੇ ਆਏ ਅੱਜ।
ਉਹ ਮੈਂ ਕਿਹਾ ਚੱਲ ਲਿਆਦਾ ਤੁਹਾਨੂੰ, ਤਨਖਾਹ ਮਿਲੀ ਸੀ, ਤੁਹਾਨੂੰ ਸੌਦਾ ਲੈ ਆਈਏ।
ਦੋਵੇਂ ਕਿੱਟਾਂ ਭਰੀਆਂ।
ਉਹ ਚੱਲ ਕੋਈ ਗੱਲ ਨਹੀਂ, ਲਿਆਓ।
ਮੇਰੇ ਵੀ ਕੰਮ ਦੀ ਕੋਈ ਚੀਜ਼ ਹੈਗੀ ਕਿ ਨਹੀਂ ਵਿੱਚ?
ਉਹ ਚਲੋ ਵੇਖਦੇ ਹੋ ਤਾਂ ਤੁਹਾਡਾ।
ਵੇਖਨੇ ਆ ਹੁਣ ਖੋਲ ਕੇ।
ਆਹ ਤੇ ਲਿਆਈ ਮੈਂ ਆਪਣੇ ਪੋਤਰਿਆਂ ਵਾਸਤੇ ਬਿਸਕੁਟ।
ਅੱਛਾ ਜੀ।
ਹਾਂ, ਮੈਨੂੰ ਚੰਗੇ ਲੱਗੇ ਆ।
ਪੋਤਰੇ ਪਹਿਲਾਂ ਖਾ ਲੈਣ। ਹਾਂ,
ਉਹ ਤਾਂ ਪਹਿਲਾਂ, ਸਭ ਤੋਂ ਪਹਿਲਾਂ ਪੋਤਰੇ ਮੇਰੇ ਤੇ, ਬਾਕੀ ਕੰਮ ਬਾਅਦ ਚ।
ਚਲੋ ਪੋਤਰਿਆਂ ਦਾ ਖਾਣਾ ਭੋਜਾ।
ਆਹ ਲਿਆਤਾ ਤੁਹਾਨੂੰ ਬਾਬਾ ਜੀ ਦੇ ਵਾਸਤੇ ਅਗਰਬੱਤੀ।
ਹਾਂ, ਇਹਨਾਂ ਦੀ ਜ਼ਰੂਰਤ ਹੀ ਖਤਮ ਹੋਈਆਂ ਹੀ ਨਾ।
ਆਹ ਵਧੀਆ ਕੰਮ ਕੀਤਾ।
ਹਾਂਜੀ ਹਾਂਜੀ।
ਖਤਮ ਹੋਈਆਂ।
ਸਵੇਰੇ ਵੀ ਜਦੋਂ ਮੈਂ ਬਾਬਾ ਰੂਮ 'ਚ ਗਈ, ਉਦੋਂ ਵੀ ਨਾ ਮੈਨੂੰ ਦਿਮਾਗ 'ਚ ਹੀ ਆਇਆ ਵੀ ਡੈਡੀ ਨੂੰ ਦੱਸਾਂ ਵੀ ਸਬਜ਼ੇ 'ਚ ਇਹ ਲਿਖ ਲਿਓ।
ਆਹ ਆਹ ਨਿੱਕੇ ਵਾਸਤੇ ਤੇਲ।
ਅੱਛਾ, ਨਹੀਂ ਤੇਲ ਵੀ ਆਇਆ ਇਹਨਾਂ ਦਾ ਅਲੱਗ ਅਲੱਗ।
ਬਸ ਬਸ ਬਸ।
ਲੈ
ਆਹ ਲਿਆਂਦਾ ਜੀ ਮੈਂ ਬਿਸਕੁਟ।
ਨਹੀਂ ਜੀ, ਇਹ ਮੇਰਾ ਤੇਲ ਆ ਡੈਡੀ ਜੀ। ਜਾਣ ਕੇ ਕਹਿੰਦੇ ਹੋਣੇ ਆ ਵੀ ਭਲਾ ਮਨਦੀਪ ਕੀ ਆਂਦੀ ਆ। ਆਹ ਸੈਵਨ ਆਇਲਸ ਮੇਰਾ ਆ,
ਚਲੋ।
ਮੈਂ ਉਹ ਆਂਦੇ ਮੇਰੇ ਪੋਤਰੇ ਦਾ
ਤੁਹਾਨੂੰ ਲਿਖਾਇਆ ਮੈਂ ਹੀ। ਨਹੀਂ, ਉਹਨਾਂ ਵਾਸਤੇ ਡੈਡੀ ਕੋ ਦੂਸਰਾ ਮੰਗਵਾਇਆ ਸੀ, ਪਤਾ ਨਹੀਂ ਹੁਣ ਲੈ ਕੇ ਆਏ ਆ ਕਿ ਨਹੀਂ।
ਚਲੋ ਹੁਣ ਤੇ ਹੁਣ ਪੋਤਰਿਆਂ ਦਾ ਤੇ
ਮੈਂ ਸਮਾਨ ਤੇ ਬਥੇਰਾ ਲੈਣ ਦਾ।
ਚਲ ਆਹ ਵਧੀਆ ਹੋਇਆ ਕਿਚਨ ਵਾਲੇ ਪੋਚੇ ਮਿਲ ਗਏ ਇਹਨਾਂ ਦਾ, ਹਨਾ।
ਆਪਾਂ
ਆਹ ਨਹੀਂ, ਪੋਚੇ ਵੀ ਖਤਮ ਹੋਏ।
ਆਹ ਲਓ ਜੀ ਇੱਕ ਤੁਹਾਡੇ ਵਾਸਤੇ,
ਤੇ ਇੱਕ ਪੈਕਟ ਲੈ ਕੇ ਆਏ ਬਿਸਕੁਟਾਂ ਦਾ, ਆਹ ਕੋ ਲੈ ਕੇ ਆਏ ਜੀ ਹੁਣ?
ਇਹ ਮੇਰੇ ਵਾਸਤੇ ਬਿਸਕੁਟ ਤੇ ਆਹ ਮੈਂ ਫੇਰ ਨਿੱਕੇ ਪੋਤਰੇ ਵਾਸਤੇ, ਆਹ ਵੱਡੇ ਵਾਸਤੇ ਪੋਤਰੇ ਵਾਸਤੇ ਆਹ ਹਾਂ, ਦੋਵਾਂ ਦਾ ਵੱਖਰੇ ਵੱਖਰੇ ਆ।
ਅੱਛਾ, ਸਾਰੀ ਫੈਮਿਲੀ ਵਾਸਤੇ ਅਲੱਗ-ਅਲੱਗ ਬਿਸਕੁਟ ਤੇ ਵੱਡੇ ਪੋਤਰੇ ਵਾਸਤੇ। ਅੱਛਾ, ਲੈ ਮੰਮੀ ਜੀ ਇੱਧਰ ਸੁਣ ਲਓ, ਪੋਤਰਿਆਂ ਵਾਸਤੇ ਤੇ ਆਪਣੇ ਵਾਸਤੇ ਬਿਸਕਿਟ ਆਏ ਤੇ ਅਸੀਂ ਦੋਨੇ ਮਾਰੀਆਂ ਨੇ।
ਮੈਂ ਕਿਹਾ ਨਹੀਂ ਨਹੀਂ ਨਹੀਂ, ਉਹ ਗੱਲ ਮੈਂ ਆਖਣ ਲੱਗੀ ਹਾਂ ਵੀ ਵੱਡੇ ਪੋਤਰੇ ਵਾਸਤੇ ਵੀ ਵੱਖਰਾ ਪੈਕਟ ਆ ਗਿਆ ਤੇ ਨਿੱਕੇ ਵਾਸਤੇ ਵੀ। ਅਸੀਂ ਮਾਵਾਂ ਧੀਆਂ ਮਟਈਆਂ
ਲੈ ਹਰਕੀਤ, ਤੇਰੇ ਫੇਵਰੇਟ ਓਰੀਓ ਆ ਗਏ, ਡੈਡੀ ਜੀ ਲੈ ਆਏ।
ਨਹੀਂ ਮੈਂ ਤਾਂ ਲੋ। ਆਹ ਵੇ, ਆਹ ਤੁਹਾਡੇ ਵਾਸਤੇ ਲਿਆਤੀ ਹੈ।
ਹਰਕੀਤ, ਤੇਰੇ ਫੇਵਰੇਟ ਓਰੀਓ।
ਲੈ ਮਨਦੀਪ,
ਹਾਂ ਵੇਖੋ ਪੈਕਟ।
ਆਂਦੇ ਆਂਦੇ ਨਾ ਲਾਈਟਰ ਖਰਾਬ ਹੋ ਗਿਆ, ਲਾਈਟਰ ਲਿਆਤਾ ਤੁਹਾਨੂੰ।
ਹਾਂ, ਖਾ ਚੱਲਣ ਨਹੀਂ ਡਿਆ। ਚੱਲ ਆ ਵੀ ਵਧੀਆ।
ਲੈ ਸਾਡੇ ਵਾਸਤੇ ਵੀ ਆ ਗਿਆ ਸਮਾਨ।
ਆਹ ਤੇ ਅਸੀਂ ਲੈਟਰ ਲਿਖਿਆ ਨੀ, ਵੇਖ ਲਓ ਡੈਡੀ ਨੂੰ ਚੇਤਾ ਸੀਗਾ,
ਮੈਨੂੰ ਚੇਤਾ ਹੁੰਦਾ ਬਸ।
ਇਹ ਗੱਲ ਸਹੀ ਹੈ ਉਦਾਂ ਹੈ।
ਹੈਨਾ।
ਹਾਂ,
ਆਹ ਵੇਖੋ ਹੁਣ ਨਾ ਕਿਤੇ ਦਰਦ ਸਰਦੀ ਆ ਗਈ ਆ, ਕਿਤੇ ਮੌਜ ਮਾਜ ਆ ਜੇ ਤੇ ਵਧੀਆ ਮੂਵ ਲੱਗਦੀ।
ਨਹੀਂ, ਲਾਈਟਰ ਹੈ ਵੀ ਵਧੀਆ ਹਨਾ।
ਹਾਂ,
ਨਹੀਂ, ਵਧੀਆ ਚੀਜ਼ ਆ। ਨਹੀਂ ਆ ਸਹੀ ਗੱਲ ਆ, ਨਹੀਂ ਤਾਂ ਬਾਜ਼ਾਰੋਂ ਖਰੀਦ।
ਅੱਗੇ ਵੀ ਅੱਗੇ ਵੀ ਮੈਂ ਇਹਦੇ ਨਾਲ ਦਾ ਲੈ ਕੇ ਦਿੱਤਾ ਸੀ।
ਆਪਾਂ ਕਿਤੇ ਜਾਵਾਂਗੇ ਨਾ, ਟੂਰ ਤੇ ਜਾਂਦਾ ਬੰਦਾ, ਘੁੰਮਣ ਫਿਰਨ ਨੂੰ ਜਾਂਦਾ ਆ, ਤਾਂ ਲਿਆਤੇ ਆ ਕੋਲੀਆਂ ਜਿਹਾ ਵਧੀਆ ਵਾ, ਫਸਲਾਂ ਨਜ਼ਾਰੇ
ਹੂੰ।
ਲੈ
ਆ।
ਬੱਚਿਆਂ ਨੇ ਸੁਣ ਲਿਆ ਵਾ ਨਾ ਵੀ ਸਾਡੇ ਬਿਸਕਿਟ ਆ ਗਏ, ਤੇ ਆਹ ਵੇਖ ਲਓ, ਲਾਗੇ ਆਪਣੇ ਆਪਣੇ ਪਹੁੰਚ ਗਏ, ਇਹਨਾਂ ਨੂੰ ਦੱਸ ਦੋ।
ਬੱਚੇ ਏਦਾਂ ਘਰ ਘਰ ਕੋਲ ਪਹੁੰਚ ਗਏ।
ਆ ਲਿਆਤਾ ਚਲੋ।
ਕੋਲਿਨ, ਹਾਂ ਵੀ ਵਧੀਆ ਕੀਤਾ।
ਤੁਹਾਡੀਆਂ ਚੀਜ਼ੀਆਂ ਆ ਗਈਆਂ। ਕਿਰਤ, ਤੁਹਾਡੀਆਂ ਦੋਵਾਂ ਭਰਾਵਾਂ ਦੀਆਂ ਚੀਜ਼ੀਆਂ ਆ ਗਈਆਂ।
ਸਮਾਨ ਮੈਂ ਤਕਰੀਬਨ ਘਰ ਵਰਤਣ ਵਾਸਤੇ ਨਾ ਸਾਰਾ ਲਿਆਤਾ। ਹਾਂਜੀ ਪੁੱਤ।
Very, very thank you.
Welcome ਪੁੱਤ ਓਏ, welcome. ਆਹ ਤੁਹਾਡੇ ਵਾਸਤੇ ਚਾਹ ਪੱਤੀ ਸਟੈਂਡਰਡ ਦੀ, ਰੈੱਡ ਲੇਬਲ।
ਮੈਂ ਨਾ ਇਕੱਠੇ ਦੋ ਪੈਕਟ ਲਿਆਂਦੇ।
ਇਹਨੂੰ ਕੀ ਆਂਹਦੇ, ਪਾਸਤਾ?
ਪੋਹਾ, ਪੋਹਾ।
ਉਹ ਆਂਹਦੇ ਆ, ਉਹ ਫਿਰ ਲਿਆਂਦਾ ਯਾਰ।
ਯਾਨੀ ਜਿਹੜੀਆਂ ਚੀਜ਼ਾਂ ਮੈਂ ਲਿਖੀਆਂ ਸੀ ਪਹੁੰਚ ਗਈਆਂ ਨੇ।
ਨਹੀਂ, ਆਹ ਪੋਹਾ ਲਿਖਿਆ?
ਪੋਹਾ ਮੈਂ ਲਿਖਿਆ ਸੀ ਭਲਾ, ਮੈਂ ਕਿਹਾ ਚਲੋ ਜੇ ਮਿਲੇਗਾ ਤੇ ਲੈ ਆਇਓ।
ਬਹੁਤ ਜ਼ਰੂਰੀ।
ਆਏ, ਜਿਹੜੀ ਚੀਜ਼ ਇੰਪੋਰਟੈਂਟ ਵੇਖਿਆ ਡੈਡੀ ਕਿੱਦਾਂ ਖਲੋ ਕੇ ਦੱਸਾਂ, ਮਨਦੀਪ ਤੇਰੇ ਵਾਸਤੇ ਬਹੁਤ ਜ਼ਰੂਰੀ, ਪਤਾ ਨਾ ਪੋਚਾ ਮਨਦੀਪ ਲਾਉਂਦੀ ਆ।
ਹਰਕੀਰਤ, ਆਈ, ਆਈ।
ਪੋਚਾ ਮਨਦੀਪ ਨੇ।
ਆਹ ਛੱਡ ਦੋ, ਆਹ ਬਾਅਦ ਚ ਲਵਾਂਗੇ। ਆਹ ਲਓ, ਆਹ ਸਟੈਂਡਰਡ ਦੀ।
ਨਮਕੀਨ ਵਾਲੇ ਬੇਟਾ 50-50, ਤੇਰੇ ਫੇਵਰੇਟ।
ਇੱਕ ਮਿੰਟ।
ਉਹ ਖਾਣੇ ਡੈਡੀ ਹੁਣ ਤੂੰ ਓਰੀਓ ਦੱਸ ਤੇ ਉਹਦੇ ਫੇਵਰੇਟ।
ਇਹ ਜ਼ਿਆਦਾ ਜ਼ਰੂਰੀ ਹੈ।
ਕਿਹੜਾ ਆਹ? ਆਹ ਜ਼ਰੂਰੀ ਹੈ?
ਦੋਨੋਂ ਜ਼ਰੂਰੀ।
ਏ, ਆਹਾ ਵੀਰਪਾਲ ਕਿਹੜੇ ਕੰਮ ਨੂੰ ਲੱਗਾ ਜੇ ਲਾਗੇ?
ਨਾ ਪੁੱਤ, ਨਾ, ਇਹਨੂੰ ਖੋਲ੍ਹ ਦੇ।
ਸੋਪ ਆ, ਇਹਨੇ ਸਮੈਲ ਲੈਣੀ ਹੋਣੀ ਆ। ਉਹ ਆਪਣੇ ਓਰੀਓ ਪਕੜੋ।
ਆ ਲਓ ਪੁੱਤ।
ਸੋਪ ਦੀ।
ਉਹ ਖੋਲ੍ਹੀ ਦੇਣੀ ਹੁੰਦਾ।
ਇਹਨਾਂ ਦੇ ਰੱਖ ਲਓ, ਇਹਨਾਂ ਨੇ ਇੱਕੋ ਦਿਨ ਹੀ ਇਹਨਾਂ ਦਾ ਕੰਮ ਕਰ ਦੇਣਾ ਫੜ ਕੇ।
ਨਹੀਂ, ਮੈਂ ਰੱਖ ਦਊਂਗੀ, ਮੈਂ ਰੱਖਾਂਗੀ।
ਆ ਲਿਆ ਪੁੱਤ ਜੀਰਾ।
ਮੈਂ ਤੈਨੂੰ ਰੋਜ਼ ਦੇ ਦਿਆ ਕਰਾਂਗੀ।
ਜੀਰਾ ਤੇ ਡੈਡੀ ਜੀ ਹੈਗਾ ਹੀ, ਤੁਸੀਂ ਫੇਰ ਲੈ ਆਏ ਜੇ।
ਓਏ ਜੀਰਾ ਦੂਜਾ ਵਾ ਨਾ ਪੁੱਤ।
ਐਕਸਟਰਾ ਕਿਉਂ ਲੈ ਆਏ ਜੇ?
ਇਹ ਜੀਰਾ ਕਿਹੜਾ?
ਨਾ ਪੁੱਤ, ਨਾ ਕਰ ਦਿੱਤੀ ਹੈ। ਦੇਖਾਂ, ਨਿੰਮ ਦੀਆਂ ਬਹੁਤ ਵਧੀਆ ਨੇ, ਸਰਦੀ ਆਇਆ।
ਬਟ ਮੈਂ ਤੇ ਯੂਜ਼ ਕਰਦੀ ਨਹੀਂ ਇਹ।
ਤੁਹਾਡੇ ਵਾਲੀ ਤਾਂ ਹੈਗੀ ਆ ਤੇਰੇ ਕੋਲ।
ਕੋਈ ਨਹੀਂ, ਮੈਂ ਤੇ ਯੂਜ਼ ਕਰਦੀ ਆ।
ਆਏ, ਉਧਰ ਵੇਖੋ ਕਿੱਦਾਂ ਖੋਹਣ ਡੇ।
ਮੇਨ ਹੁੰਦਾ। ਹੁਣ ਜਿੱਦਾਂ ਸਰਦੀ ਆ ਨਾ, ਕਿਸੇ ਦੇ ਮਸੂੜੇ ਫੁੱਟਦੇ ਆ।
ਫੁੱਟਦੇ। ਨਿੰਮ ਦਾ ਕੌੜਾ ਹੁੰਦਾ ਨਾ, ਨਿੰਮ ਕੌੜੀ ਨਹੀਂ, ਮੈਨੂੰ ਪਤਾ ਥੋੜਾ ਥੋੜਾ।
ਚਲੋ।
ਯਾਨੀ ਜਿਹੜਾ ਬੰਦਾ ਪਹਿਲਾਂ ਕੌੜਾ ਹੋਏ ਤੇ ਨਿੰਮ ਦਾ ਹੀ ਬਰੱਸ਼ ਕਰਕੇ ਹੋਰ ਕੌੜਾ ਬਣ ਜੇ।
ਨਹੀਂ, ਨਾਲੇ ਮੇਰੀ ਗੱਲ ਸੁਣ ਮਨਦੀਪ।
ਇਹ ਮਿੱਠੇ ਬੰਦੇ ਨੂੰ ਲੋੜ ਹੁੰਦੀ ਆ।
ਇੰਨੇ ਸਾਲ ਹੋ ਗਏ ਤੁਹਾਡੇ ਨਾਲ ਜਾਂਦੇ ਨੇ, ਮੈਂ ਅਜੇ ਵੀ ਤੁਹਾਡਾ ਮੈਨੂੰ ਪਤਾ ਨਹੀਂ ਲੱਗਦਾ ਤੁਹਾਡੀਆਂ, ਹਾਂ।
ਹਾਂ। ਲਓ ਜੀ, ਸਾਡਾ ਆਇਲ ਆ ਗਿਆ। ਇਹ ਬੱਚਿਆਂ ਦਾ ਆ?
ਨਹੀਂ, ਇਹ ਤਾਂ।
ਤੇ ਮੇਰਾ ਤੇ ਸੈਵਨ ਆਇਲ ਆ।
ਨਹੀਂ, ਨਹੀਂ, ਸੈਵਨ ਆਇਲ।
ਹਾਂ, ਹੁਣ ਇਹ ਨਹੀਂ, ਜਿਹੜੀ ਚੀਜ਼ ਮੇਰੇ ਕੰਮ ਦੀ ਆ ਨਾ, ਉਹ ਡੈਡੀ ਵੇਖਿਆ ਚੁੱਕ ਚੁੱਕ ਕੇ ਵਿਖਾਉਣ ਡੇ, ਮਨਦੀਪ, ਆਹ ਤੁਹਾਡੇ ਕੰਮ ਦੀ ਆ ਗਈ।
ਆਹ ਸਾਡੇ ਕੰਮ ਦੀ।
ਹਾਂ।
ਆ ਮੇਰੇ ਕੰਮ ਦੀ ਆ?
ਨਹੀਂ, ਇਹ ਫਨੈਲ ਵਧੀਆ ਕੀਤਾ, ਇਹ ਵੀ ਚਾਹੀਦਾ ਸੀਗਾ ਸਮਾਨ ਤੇ ਸਾਰਾ ਲੈ ਗਏ।
ਆਹ ਚੀਜ਼ ਮੈਂ ਨਹੀਂ ਇਹਨਾਂ ਨੂੰ।
ਗੁੱਡ। ਨਹੀਂ, ਉਹਨਾਂ ਨੇ ਫਿਰ ਵੇਖ ਲਿਆ ਹੋਣਾ ਨਾ ਵੀ ਜਿਹੜੀ ਚੀਜ਼ ਦੀ ਲੋੜ ਹੁੰਦੀ ਆ, ਉਹ ਲੈ ਆਉਂਦੇ ਆਪੇ।
ਮੈਂ ਇਹਨਾਂ ਗੱਲਾਂ ਤੋਂ ਸਿਆਣੇ, ਜਿਹੜੇ ਸਮਾਨ ਨਹੀਂ ਲਗਾਈ, ਉਹ ਵੀ ਲੈ ਆਉਂਦੇ।
ਆ ਲੈ ਪੁੱਤ, ਆ ਵੇਖ, ਦੋ ਲਿਆਂਦੇ।
ਪੋਚਾ ਆ ਗਏ ਦੋ।
ਬਾਰ ਬਾਰ ਨਹੀਂ ਜਾਇਆ।
ਕਿਚਨ ਪੋਚਾ ਵੀ ਆਇਆ ਮੈਨੂੰ ਲੱਗਦਾ। ਕਿਚਨ ਪੋਚਾ ਮੈਂ ਲਿਖਾਇਆ ਸੀ। Thank you, thank you. ਆਇਆ ਸਾਡੇ ਵਾਸਤੇ। ਮੰਮੀ, ਉਧਰ ਪਕੜੋ, ਸਾਡਾ ਸਮਾਨ ਆਇਆ ਜੀ, ਫੇਸ ਵਾਸ਼।
ਇਹ ਫੇਸ ਵਾਸ਼ ਮਨਦੀਪ ਤੇਰੇ ਵਾਸਤੇ।
ਆ ਲੋਟਸ ਦੀ ਸਨਸਕਰੀਨ, ਠੀਕ ਹੈ।
ਮੈਂ ਤਾਂ ਘੱਟ ਹੀ ਵਰਤਦੀ ਹਾਂ।
ਉਹਨਾਂ ਨੂੰ ਪਤਾ ਨਾ ਵੀ ਮਨਦੀਪ ਯੂਜ਼ ਕਰਦੀ ਆ ਤੇ ਲੈ ਜਾ। ਚਲੋ ਵਧੀਆ ਕੀਤਾ ਵੀ।
ਜਾਨੀ ਸਾਰਾ ਸਮਾਨ ਲੈ ਆਏ ਓ ਤੇ ਉਹ ਦਾਲਾਂ ਵਗੈਰਾ ਨਹੀਂ ਮਿਲੀਆਂ?
ਨਹੀਂ, ਦਾਲ ਲਿਆਵਾਂਗੇ ਫਿਰ।
ਨਹੀਂ, ਇਹ ਦੂਸਰਾ ਸਮਾਨ ਇਹਨਾਂ ਲਿਆਂਦਾ ਨਾ ਫਿਰ।
ਅੱਛਾ, ਅੱਛਾ।
ਦਾਲਾਂ ਉਹ ਸੌਦਾ ਫਿਰ ਬਾਅਦ ਵਿੱਚ ਲਿਆਵਾਂਗੇ।
ਇਹ ਆਲਰੇਡੀ ਦਿੱਤਾ ਨਾ ਧਨੀਆ ਸੀ, ਇਹ ਆਰਗੈਨਿਕ ਨੇ।
ਅੱਛਾ।
ਇਹ ਆਰਗੈਨਿਕ ਹੈ।
ਦਿਖਾਇਓ ਭਲਾ। ਅੱਛਾ, ਡੇਲੀ ਹੂਲ। ਠੀਕ ਆ। ਆਹੋ, ਅਲੱਗ ਜਿਹਾ ਹੀ ਲੱਗਣ ਡਿਆ ਹੈ ਨਾ ਇਹ।
ਇਹ ਕੀ?
ਓਦਾਂ ਤੇ ਡੈਡੀ ਜੀ ਤੁਸੀਂ ਵੈਸੇ ਖੁੱਲਾ ਲੈ ਆਉਂਦੇ ਹੁੰਦੇ ਹੋ ਤੇ ਅੱਜ ਤੁਸੀਂ ਪੈਕਟ ਵਾਲਾ ਕੋਈ, ਮੈਂ ਯੂਜ਼ ਕਰਕੇ ਵੇਖੀਏ।
ਹਾਂ ਜੀ, ਹਾਂ ਜੀ, ਹਾਂ ਜੀ।
ਤੇ ਉਹ ਗੁੜ ਨਹੀਂ ਲੈ ਕੇ ਆਏ?
ਗੁੜ ਲਿਆਵਾਂਗਾ ਹੁਣ, ਠਹਿਰ ਕੇ ਲਿਆਵਾਂਗਾ।
ਕੱਲ੍ਹ ਹੁਣ ਅੱਧਾ ਸਮਾਨ ਆਇਆ ਜੀ ਬਸ, ਅਜੇ ਮੈਨੂੰ ਲੱਗਦਾ ਚੁੱਕਣ ਖੁਣੋਂ ਨਹੀਂ ਲੈ ਕੇ ਆਏ।
ਇਹ ਗੁੜ ਮਨਦੀਪ ਹੈਗਾ ਥੋੜ੍ਹਾ ਜਿਹਾ।
ਕੱਲੇ ਬੰਦੇ ਨੇ ਨਾਲੇ ਲਿਆਉਣਾ, ਇੰਨਾ ਸਮਾਨ ਚੁੱਕ ਕੇ ਲਿਆਉਣਾ ਕਿਹੜਾ ਸੌਖਾ ਹੈ।
ਲੈ, ਆਹ ਮੇਰਾ ਸਮਾਨ ਮੈਨੂੰ ਸਭ ਤੋਂ ਵਧੀਆ ਖੁਸ਼ੀ।
ਰੱਖੋ ਇਹਨੂੰ।
ਚਲੋ ਕਰੋ ਸੈਟਿੰਗ ਸਮਾਨ ਦੀ। ਆ ਵੀ ਵਧੀਆ ਕੀਤਾ, ਇਹ ਵੀ ਖਤਮ ਹੋਏ ਸੀ।
ਫਿਰ ਏਦਾਂ ਨਾ, ਮੇਰੇ ਯਾਰ ਦੋਸਤ ਵੀ ਆਉਂਦੇ ਆ, ਕੋਈ ਏਦਾਂ ਇਹੋ ਜਿਹਾ ਗੈਸਟ।
ਹਾਂ, ਤੇ ਮੇਰੀਆਂ ਸਹੇਲੀਆਂ ਭੈਣਾਂ ਵੀ ਆਉਂਦੀਆਂ ਤੇ ਮੈਂ ਨਹੀਂ ਰੱਖਣਾ? ਆਹ ਵੇਖੋ, ਮੇਰੀਆਂ ਸਹੇਲੀਆਂ ਭੈਣਾਂ ਵਾਸਤੇ ਆ ਕੋਈ ਨਹੀਂ ਆ, ਤੇਰੇ ਆ।
ਆ ਵਧੀਆ ਨੇ, ਇਹ ਕਿਹੜੇ ਮਾੜੇ ਆ?
ਹਾਂ।
ਨਹੀਂ, ਤੁਹਾਡੇ ਵੀ ਯਾਰ ਦੋਸਤ ਆ ਗਏ।
ਸਾਡੀ ਮਹਿੰਦੀ ਨਹੀਂ ਮਿਲੀ।
ਨਹੀਂ, ਉਹ ਨਹੀਂ ਮਿਲੀ।
ਲੈ, ਸਾਡਾ ਕੰਮ ਕਰਕੇ ਨਹੀਂ ਆਏ ਫੇਰ।
ਜਿਹੜੀ ਨਹੀਂ ਹੁਣ ਉਹ ਤੇ ਹੈਗੀ ਤੇ ਉਹ ਆਂਹਦਾ।
ਆਰਡਰ ਦੇ ਆਉਣਾ ਸੀ ਨਾ ਵੀ ਉਹਨਾਂ ਨੂੰ।
2 ਕੁ ਦਿਨ ਰੁਕੋ, 2 ਦਿਨ ਬਾਅਦ ਦੇ ਕੇ ਜਾਏਗਾ ਸਮਾਨ। ਆ ਜਾਊਗਾ। ਆਹ ਬਾਬੇ ਵਾਲਾ ਸਾਂਭੋ ਪਹਿਲਾਂ।
ਮਨਦੀਪ, ਇਹ ਸਮਾਨ ਸੈੱਟ ਕਰ ਲਈਏ, ਕਿੰਨਾ ਟਾਈਮ ਲੱਗਣਾ?
ਤੁਸੀਂ ਰੱਖੋ ਫਿਰ ਸਮਾਨ। ਨਹੀਂ, ਨਹੀਂ, ਇਹਦੇ ਵਿੱਚ ਮੰਮੀ ਜਿਹੜਾ ਸੌਦੇ ਵਾਲਾ ਸਮਾਨ ਆ, ਉਹ ਰੱਖ ਦੋ ਨਾ, ਬਾਕੀ ਜਿਹੜਾ ਦੂਸਰਾ ਆ ਲਾਉਣ ਪਾਉਣ ਵਾਲਾ, ਉਹਨਾਂ ਦਾ ਅਲੱਗ ਬਣਿਆ ਹੋਇਆ। ਪੋਚੇ ਵਾਲਾ ਪੋਚੇ ਰੂਮ 'ਚ, ਪੋਚੇ ਵਾਲੇ ਬਾਕਸ 'ਚ ਰੱਖ ਦੋ।
ਨਹੀਂ ਮਨਦੀਪ, ਤੂੰ ਸੈੱਟ ਕਰ ਚੰਗੀ ਤਰ੍ਹਾਂ, ਮੇਰੇ ਕੋਲ ਨਹੀਂ ਸਮਾਨ ਸੈੱਟ ਹੋਣਾ, ਮੈਂ ਰੋਟੀ ਪਾਣੀ ਦਾ ਕਰ ਲੈਂਦੀ।
ਨਹੀਂ।
ਚਲੋ ਹੁਣ ਮੈਂ ਲਿਆਤਾ ਤੁਹਾਨੂੰ ਸਮਾਨ, ਤੇ ਤੁਸੀਂ ਆਪਣਾ ਸੈੱਟ ਕਰ ਲਓ, ਠੀਕ ਹੈ?
ਸੈੱਟ ਕਰ ਲਓ। ਨਹੀਂ, ਦੋਵੇਂ ਜਣੀਆਂ ਕਰ ਲੈਂਦੀਆਂ ਮੈਂ।
ਬਿਲਕੁਲ।
ਚੱਲ ਕਰੋ ਸੈਟਿੰਗ।
ਆਹ ਫਿਰ ਮੈਂ ਬਾਬੇ ਦੇ ਰੂਮ ਵਿੱਚ ਰੱਖ ਕੇ ਆਉਂਦੀ ਹਾਂ। ਹੈਂ? ਇਹ ਬਾਬਾ।
ਆ ਵੇਖ ਲਾ ਹਾਲ। ਡੈਡੀ ਨੇ ਨਾ ਜਿਹੜੇ ਪਤਾ ਨਾ ਵੀ ਮਨਦੀਪ ਨੂੰ ਹੁਣ ਇਹਨਾਂ ਪੋਚਿਆਂ ਦੀ ਲੋੜ ਹੈ, ਮੈਂ ਕੱਲ੍ਹ ਹੀ ਕਹਿਣੀ ਪੋਚਾ ਫਟ ਗਿਆ, ਪੋਚਾ ਫਟ ਗਿਆ। ਤੇ ਡੈਡੀ ਨੇ ਚੁੱਕ ਕੇ ਪੋਚਾ ਲਿਆ ਤਾਂ ਮਨਦੀਪ ਤੇਰਾ ਸਮਾਨ ਆ ਗਿਆ, ਵੇਖ ਲਾ। ਹੈਂ?
ਨਹੀਂ, ਸਮਾਨ ਤਾਂ ਉਹਨਾਂ ਦੇ ਆਪ ਪੋਚੇ ਤੇ ਲੱਗੇ ਇਕੱਠੇ ਹੀ ਲਿਆਤੇ।
ਚੱਲ ਆ ਵੀ ਵਧੀਆ ਕੀਤੀ।
ਇਹ ਮੈਂ ਬਾਬੇ ਦੇ ਕਮਰੇ ਰੱਖ ਆਉਂਦੀ ਆ।
ਆਹ ਡੈਡੀ ਨੇ ਚੇਂਜ ਕਰਤੀ ਐਤਕੀ।
ਵੇਖੋ ਨਾ,
ਰੋਜ਼ ਵਾਲੀ ਲੈ ਆਂਦੀ ਤੁਸੀਂ।
ਤੇ ਇਹ ਬਹੁਤ ਵਧੀਆ ਹੈ।
ਚੰਦਨ ਵਾਲੀ ਮੰਗਾਉਂਦੇ।
ਉਹ ਨਹੀਂ, ਇਹ ਰੋਜ਼ ਤੇ ਚੰਦਨ ਨੂੰ ਕਿਤੇ।
ਸਾਈਕਲ ਅਗਰਬੱਤੀ ਨਹੀਂ ਮਿਲੀ?
ਨਹੀਂ, ਨਹੀਂ, ਉਹ ਨਹੀਂ ਹੈਗੀ, ਇਹ ਬਹੁਤ ਵਧੀਆ ਵਾ। ਤੁਸੀਂ ਵਰਤ ਕੇ ਤੇ ਵੇਖੋ।
ਬਾਬਾ ਜੀ ਨੂੰ ਪਸੰਦ ਆਉਣੀ ਚਾਹੀਦੀ।
ਬਾਬਾ ਜੀ ਨੂੰ ਪਸੰਦ ਆਏਗੀ, ਕੋਈ ਨਹੀਂ।
ਬਾਬਾ ਦੇ ਕਮਰੇ 'ਚ ਰੱਖ ਆਉਂਦੀ।
ਕੋਈ ਨਹੀਂ, ਹੁਣ ਤੁਸੀਂ ਉੱਤੇ ਜਾਣਾ ਵਾ, ਬਾਬਾ ਜੀ ਦਾ ਰੂਮ ਤੇ ਉੱਤੇ ਆ, ਫਿਰ ਉੱਤੇ ਜਾਣਾ ਤਾਂ
ਚਲੋ ਮੈਂ ਕਰਾਂ ਸੈਟਿੰਗ ਆਪਣੇ ਸਮਾਨ ਦੀ।
ਮੈਂ ਤੈਨੂੰ ਸਮਾਨ ਫੜਾਈ ਜਾਂਦੀ ਹਾਂ।
ਹਾਂ, ਫੜਾਓ।
ਹੈਂ?
ਇਹ ਨਾਲੋਂ ਨਾਲ ਹੀ ਸੈੱਟ ਹੋਏ ਤੇ ਫੇਰ ਹੀ ਗੱਲ ਬਣਦੀ।
ਇਹਨੂੰ ਉੱਥੇ ਥੱਲੇ ਰੱਖੋ, ਥੱਲੇ ਤੇ।
ਆ ਮੰਡੀ ਵੀ ਨਾ ਥੱਲੇ, ਆ ਲੈ, ਥੱਲੇ ਖਾਨੇ।
ਇੱਧਰ?
ਨਹੀਂ।
ਨਹੀਂ, ਉਹ
ਇੱਧਰ ਰੱਖ ਮਨਦੀਪ ਇਹਨਾਂ ਨੂੰ। ਇਹ ਖਾਨੇ 'ਚ ਰੱਖ ਥੱਲੇ, ਸਾਰਿਆਂ ਤੋਂ ਥੱਲੇ ਰੱਖ।
ਤੇ ਮੰਮੀ ਤੁਸੀਂ ਆਪ ਹੀ ਰੱਖ ਲਓ, ਫੇਰ ਤੁਸੀਂ ਕਹਿਣਾ ਆਹੋ, ਤਾਂ ਹੀ ਕਹਿਣ ਡਈ ਆ ਨਾ, ਇਹਦੀ ਸੈਟਿੰਗ ਉੱਥੇ ਹੋਣੀ ਆ।
ਖਾਨਾ ਅੱਗੇ ਬੜਾ ਭਰਿਆ।
ਵੇਖੋ।
ਇੱਥੇ, ਇੱਥੇ ਕਰ ਦੇਣਾ।
ਇਹਨਾਂ ਦੀ ਸੈਟਿੰਗ ਇੱਥੇ ਥੋੜੀ ਆ। ਇਹ ਤਾਂ ਟੀਵੀ ਵਾਲੇ ਖਾਨੇ 'ਚ ਰੱਖਦੀ ਹੁੰਦੀ।
ਤੇ ਆਹ ਸਾਬਣ ਕਿੱਥੇ ਰੱਖਣਾ?
ਆਹ ਧਨੀਆ ਫੜੋ, ਸਬਜ਼ੀ ਵਾਲੇ ਖਾਨੇ 'ਚ ਰੱਖੋ।
ਲਿਆ ਮੈਂ ਰੱਖਣਾ।
ਆਹ ਸਾਬਣ ਵੀ ਫੜੋ। ਆਹ ਤਾਂ ਡੈਡੀ ਨੇ ਗੱਡੀ 'ਚ ਰੱਖਣਾ। ਇਹ ਆ ਮੇਰਾ ਸਮਾਨ, ਇਹ ਮੈਂ ਚੱਕਾਂ। ਆ ਮੰਮੀ, ਆਪਣੀ ਨਿੰਮ ਚੁੱਕ ਲਓ, ਫੇਰ ਨਾ ਕਿਹੋ ਮਨਦੀਪ ਨੇ ਗਵਾਤੀ।
ਨਿੰਮ? ਅੱਛਾ। ਕੋਲਗੇਟ। ਕੋਲਗੇਟ?
ਨਹੀਂ, ਕੋਲਗੇਟ ਨਹੀਂ, ਪੇਸਟ ਆ। ਕੋਲਗੇਟ ਹੋਰ ਹੁੰਦੀ ਆ।
ਮੇਰੇ 50-50 ਫੇਵਰੇਟ। ਬਸ ਤਿੰਨ ਹੀ ਮਿਲੇ।
ਦੋ ਖਾ ਗਏ ਲਾਡਲੇ। ਡੈਟੋਲ।
ਇੱਕ ਦਿਨ ਬਣਾ ਕੇ ਖਾਵਾਂਗੇ ਪੋਹਾ।
ਬਿਲਕੁਲ, ਬਿਲਕੁਲ।
ਕਹਿੰਦੇ ਇਹਦੇ ਨਾਲ ਵੀ ਵੇਟ ਲੂਜ਼ ਹੁੰਦਾ ਆ।
ਚੰਗੀ ਗੱਲ ਆ।
ਟਰਾਈ ਕਰਦੇ ਆ ਵੇਖ ਕੇ।
ਪੋਹੇ?
ਖਾ ਕੇ ਪੋਹੇ ਨਾਲ। ਮੈਡਮ ਨੇ ਨਹੀਂ ਮੈਨੂੰ ਕਿਹਾ ਵੀ ਆਪਣਾ ਪੋਹਾ ਵੀ ਇੱਕ ਟਾਈਮ ਖਾਇਆ ਕਰ।
ਤੇ ਫਿਰ ਤੂੰ ਖਾ ਲਿਆ ਕਰ ਨਾ। ਤੇਰਾ ਬਾਜਣਾ ਹੀ ਖਾ ਲਿਆ ਕਰ।
ਚਲਾ ਰੱਖੋ ਪੋਹਾ। ये वाला सामान यहाँ पर शिफ्ट होगा।
ਨਹੀਂ, ਨਿਆਣਿਆਂ ਦਾ ਸਮਾਨ ਤੇ ਬਥੇਰਾ ਹੁਣ ਇਕੱਠਾ ਹੋ ਗਿਆ ਹਨਾ।
ਇਹਨੂੰ ਯੂਜ਼ ਕਰੀਏ।
ਨਾ, ਰਹਿਣ ਦੋ ਅਜੇ, ਉਹ ਤਾਂ ਚੱਲਣ ਡਿਆ।
ਨਹੀਂ ਡੈਡੀ ਜੀ, ਉਹ ਨਹੀਂ ਚੱਲਦਾ।
ਚਲੋ ਚਲਾ ਲਓ।
ਥੋੜਾ ਥੋੜਾ ਨਾ ਖਰਾਬ ਹੋਇਆ।
ਕੋਈ ਨਹੀਂ, ਆ ਚਲਾ ਲਓ।
ਗੈਸ।
ਲਿਆਤਾ ਤੁਹਾਨੂੰ, ਚਲਾ ਲਓ।
ਆਹ ਤੇ ਉੱਥੇ ਰੱਖਾਂਗੇ, ਇੱਥੇ ਨਹੀਂ ਰੱਖਾਂਗੇ।
ਤੇ ਖੋਲੀ ਦਾ ਕਿੱਧਰ ਨੂੰ ਆ?
ਉੱਥੋਂ ਵਿੱਚੋਂ ਖੋਲ੍ਹਣਾ ਸੈਂਟਰ ਤੋਂ।
ਆਹ ਕਿੱਥੇ ਰੱਖਾਂ ਸਾਬਣ?
ਉਹ ਥੱਲੇ ਅੰਦਰੋਂ ਦਬਾਈ ਦਾ ਪੁੱਤ, ਦੂਜੇ ਬੰਨੇ ਦਬਾਓ, ਇੱਕ ਬੰਨੇ ਨਿਕਲ ਜਾਣਾ। ਨਾ, ਨਾ, ਉਹਨੂੰ ਦਬਾ ਨਾ ਅੰਦਰੋਂ, ਇਧਰੋਂ। ਲੈ, ਏਦਾਂ, ਏਦਾਂ। ਹੱਥ ਹੀ ਕਮਜ਼ੋਰ ਨੇ, ਕਰੇ ਕੀ ਕੋਈ।
ਹਾਏ, ਪੁਰਾਣੀਆਂ ਖੁਰਾਕਾਂ ਦੇ ਕੰਮ ਵੇਖ ਲੈਨੇ, ਪੁਰਾਣੀਆਂ ਖੁਰਾਕਾਂ ਖਾਧੀਆਂ। ਆ ਕੱਢਿਓ।
ਭੈਣਾ, ਮੇਰੇ ਕੋਲ ਕਿੱਥੇ ਏਡੀ ਛੇਤੀ ਨਿਕਲਣਾ ਵਾ।
ਇਹਨੂੰ ਵੀ ਪਤਾ ਨਹੀਂ ਲੱਗਣਾ।
ਗੱਡੀ 'ਚ ਰੱਖਣਾ ਇਹਨੂੰ, ਰਹਿਣ ਦੇ।
ਲੈ, ਉਹ ਇਹਨੂੰ ਵੀ ਨਹੀਂ ਪਤਾ ਲੱਗਣਾ।
ਹੁਣ ਵੇਹਨੇ ਆ ਵੀ ਪੁਰਾਣੀ ਖੁਰਾਕ ਕੰਮ ਆਉਂਦੀ।
ਨਹੀਂ, ਪੁਰਾਣੀ ਖੁਰਾਕ ਨਹੀਂ।
ਕੰਮ ਆਉਂਦੀ, ਮੈਂ ਵੀ ਜ਼ੋਰ ਲਾ ਕੇ ਵੇਖ ਲਿਆ।
ਉਹ ਖਲੋ ਤੇ ਜਾਓ। ਰੋਲੇ ਪਾਤਾ। ਲਓ।
ਇਹ ਵੈਰੀ ਗੁੱਡ, ਖੁੱਲ ਗਈ। ਆਇਆ ਈ ਦਿਮਾਗ ਕੰਮ, ਵੇਖਿਆ ਈ? ਇਹਨੂੰ ਆਂਹਦੇ।
ਕੀਤਾ ਤੇ ਤੁਹਾਡਾ।
ਹੈਂ?
ਮੈਂ ਦਿਮਾਗ ਤੇ ਬਥੇਰਾ ਹੀ ਹੋਣੀ, ਉਹ ਗੱਲ ਵੀ ਹੋ ਗਿਆ ਵਾ। ਵਡੇਰੀ ਉਮਰ ਜਾਣ ਕੇ ਵਡੇਰਾ।
ਚਲਾ ਕੇ ਵੇਖ ਲਈਏ ਕਿਉਂਕਿ ਪੈਕਿੰਗ ਚ ਆ।
ਚਲਾਓ, ਚਲਾਓ।
ਥੱਲੇ ਹਾਂ, ਵਧੀਆ ਵਧੀਆ।
ਚੱਲਦਾ ਵਧੀਆ।
ਘੈਂਟ ਚੱਲ ਪਿਆ ਤੇ।
ਚਲੋ, ਨਹੀਂ, ਇਹ ਹੈ ਹੀ ਵਧੀਆ ਮਨਦੀਪ।
ਇਹਦਾ ਉਹ ਡਿੱਗ ਗਿਆ ਜੇ ਥੱਲੇ।
ਕੋਈ ਨੀ, ਚੁੱਕ ਲੈਂਦੇ ਆ, ਕੱਢ ਲੈਂਦੇ ਆ।
ਚਲੋ ਆਹ ਰੱਖੋ ਬਾਕੀ ਦਾ ਬਿਸਕਿਟ। ਪਹਿਲਾਂ ਬਿਸਕੁਟ ਤੇ ਆਪੇ ਦਾਦਾ ਪੋਤਾ ਸਾਂਭਣ ਜਿੱਥੇ ਇਹਨਾਂ ਨੇ ਖਾਣੇ, ਸਾਡੇ ਤੇ ਆਏ ਨਹੀਂ ਨਹੁੰ ਸੱਸ ਦੇ। ਆਹ ਇੱਕ ਪੈਕਟ ਆਇਆ ਹੀ ਲੱਗਦਾ ਸਾਡਾ ਆਇਆ ਈ ਓ। ਮਾਰੀ।
ਕੀ ਬਣਾ ਦੇ ਉਹਦੇ?
ਆਹ ਸਾਡੇ ਵਾਸਤੇ ਆ ਗਿਆ ਲੱਗਦਾ। ਇਹ ਸਾਡੇ ਵਾਸਤੇ ਲਿਆਂਦਾ ਇੱਕ।
ਤੁਸੀਂ ਖਾ ਲਿਓ।
ਆਏ ਕਿਤੇ ਦੋਵੇਂ ਨਹੁੰ ਸੱਸ ਵੀ ਸਾਡੇ ਦਾਦੇ ਪੋਤੇ ਦਾ ਹੀ ਮੈਂ ਆਪਣਾ ਲੈ ਆਇਆ ਵਾਂ ਤੇ
ਓ ਯਾਰ, ਅਸੀਂ ਨਹੀਂ, ਨਹੀਂ ਪੁੱਤ, ਮੈਂ ਜਿਹੜੇ ਇਹ ਰੱਖੇ ਆ, ਲੈਂਦੇ ਆ, ਇਹ ਇਕੱਲੇ ਮੈਂ ਖਾ ਲੈਣੇ ਸਾਰੇ। ਨਾਲੇ ਮੈਂ ਤੇ ਸਾਰਾ ਦਿਨ ਘਰੇ ਰਹਿੰਦਾ, ਮੈਂ ਸਾਰਾ ਦਿਨ ਖਾਂਦਾ ਰਹਿੰਦਾ।
ਚੱਲ ਭੈਣਾ, ਆ ਲੈ, ਤੂੰ ਵੀ ਆਪਣਾ ਬਿਸਕੁਟ ਸਾਂਭ, ਮੇਰੇ ਰਹਿ ਗਏ।
ਰਹਿੰਦਾ ਤੇ ਰਸੋਈ 'ਚ ਹੀ ਆ ਸਮਾਨ।
ਮੇਰੇ ਨਹੀਂ ਆਏ।
ਆਏ ਨਹੀਂ।
ਇਹ ਮੇਰਾ ਕਿਚਨ ਵਾਲਾ ਪੋਚਾ।
ਚਲੋ।
ਬਾਰ ਬਾਰ ਪੋਚਾ ਖਾ ਲੈ।
ਪੋਚਾ ਹੀ ਵਿਖਾ ਲੂੰਗੀ, ਕਿਉਂਕਿ ਜਿਹੜੀ ਆਪਣੀ ਚੀਜ਼ ਵਿਖਾਉਣੀ ਹੈ, ਜਿਹੜੀ ਚੀਜ਼ ਯੂਜ਼ ਕਰਨੀ।
ਮੰਡੀ, ਮੇਰੀ ਗੱਲ ਸੁਣ, ਆਹ ਕੰਮ ਬੜਾ ਵਧੀਆ ਕੀਤਾ ਤੇਰੇ ਡੈਡੀ ਨੇ, ਹਨਾ? ਪਹਿਲਾਂ ਸੁਣਾ ਵੀ ਨਹੀਂ
ਮੈਂ ਸਭ ਤੋਂ ਪਹਿਲਾਂ ਇਹੋ ਚੀਜ਼ ਵੇਖਦੀ ਹੁੰਦੀ ਆ ਵੀ ਫ੍ਰੀ ਕੀ ਮਿਲਦਾ। ਆਹ ਕੀ ਆ? 100 ਫ੍ਰੀ ਮਿਲਿਆ, 100% ML 30 ਕੀ ਮਿਲਿਆ ਆ? ਇਹਦੇ ਨਾਲ ਕੁਛ ਮਿਲਣਾ ਸੀ, ਲੈ ਕੇ ਕਿਉਂ ਨਹੀਂ
ਉਹ ਕੁਛ ਨਹੀਂ ਮਿਲਣਾ, 100 ਗ੍ਰਾਮ ਜਿਹੜਾ ਵਾ ਵੱਧ ਤੇਲ ਫ੍ਰੀ ਦਾ, ਇਹ ਫ੍ਰੀ ਅਮਾਉਂਟ। ਹਾਂ, ਫ੍ਰੀ ਅਮਾਉਂਟ ਆ।
ਆਹ ਵੇਖੋ ਨਾ, 30 ਦਾ ਵੀ ਕੁਛ ਲਿਖਿਆ ਹੋਇਆ ਹੈ।
ਕੁਛ ਕੀ ਲਿਖਿਆ?
ਇਹ ਪਤਾ ਨਹੀਂ ਕੀ ਲਿਖਿਆ, ਸਾਬਣ ਜਿਹਾ ਮਿਲਣਾ, ਉਹ ਨਹੀਂ ਤੁਹਾਨੂੰ ਦਿੱਤਾ।
ਨਾਲ ਏਡੀ ਕੁ ਚਾਕੀ ਨਹੀਂ ਮਿਲਦੀ ਹੁੰਦੀ?
ਉਹ ਨਹੀਂ, ਨਹੀਂ, ਇੰਨਾ ਨਹੀਂ।
ਪਰ ਉਹ ਮਨਦੀਪ ਨਾਲ ਅਟੈਚ ਹੁੰਦੀ ਹੁੰਦੀ ਕਈ ਵਾਰੀ।
ਹਾਂ। ਛੱਟੇ ਨਾ ਨਾ ਮਾਰਿਆ ਕਰੋ।
ਸਾਢੇ ਸੱਤ।
ਜਿਹੜਾ ਲੈ ਗਿਆ ਉਹਨੂੰ ਪਤਾ ਨਹੀਂ।
ਸੱਟੇ ਨਹੀਂ ਮਾਰੇ, ਕਈ ਮਿਲਦਾ ਹੁੰਦਾ।
ਇਹਦੇ ਵਿੱਚੋਂ ਦੀ ਆ ਵੇਖੋ, ਸਾਰੀ ਫੋਟੋ ਨਜ਼ਰ ਆਉਂਦੀ। ਯਾਨੀ ਇਹ ਮੇਰਾ ਆਇਲ ਆ, 7 ਆਇਲ।
ਨਹੀਂ, ਚਲੋ ਐਵੇਂ ਝੂਠ।
ਤੇ ਮੈਂ ਮੂੰਹ ਅੱਗੇ ਕਰਾਂਗਾ ਤੇ ਮੇਰਾ ਹੋ ਜਾਣਾ।
ਨਹੀਂ, ਇਹ ਮੇਰਾ। ਚਲੋ ਜੀ, ਰੱਖੀਏ ਸਮਾਨ।
ਚਲੋ, ਆਹੀ ਆਹੀ
ਤੇ ਬਾਕੀ ਤੁਸੀਂ ਸਾਡੇ ਵਲੋਗਾਂ ਨੂੰ ਬਹੁਤ ਪਿਆਰ ਕਰਨ ਡੇ ਹੋ, ਹੋਰ ਪਿਆਰ ਕਰੋ। ਸਾਡੇ ਵਲੋਗ ਤੁਹਾਨੂੰ ਕਿਸ ਤਰ੍ਹਾਂ ਦੇ ਲੱਗਣ ਡੇ ਨੇ, ਕਮੈਂਟ ਵਿੱਚ ਵੀ ਜ਼ਰੂਰ ਦੱਸਿਆ ਕਰੋ। ਤੇ ਕਿਉਂਕਿ ਜੇ ਤੁਹਾਡਾ ਭਰਵਾਂ ਹੁੰਗਾਰਾ ਸਾਨੂੰ ਮਿਲੇਗਾ ਤੇ ਅਸੀਂ ਅੱਗੇ ਤੁਰਾਂਗੇ, ਕਿਉਂਕਿ ਠੀਕ ਹੈ ਨਾ? ਤੇ ਕਵਲ ਦੀ ਭੂਆ ਨੂੰ ਤੁਸੀਂ
ਸਤਿ ਸ਼੍ਰੀ ਅਕਾਲ ਜੀ।
ਅੱਗੇ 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 ਲੈ ਕੇ ਜਾਣਾ ਹੈ, ਮਤਲਬ ਵਧੀਆ ਤਰੀਕੇ ਨਾਲ।
ਚਲੋ, ਕਵਲ ਦੀ ਭੂਆ ਨਹੀਂ, ਸਾਰਿਆਂ ਦੀ ਭੂਆ।
ਹਾਂ, ਜਗਤ ਭੂਆ।
ਸਾਰੇ ਮੈਨੂੰ ਬਹੁਤ ਪਿਆਰ ਦਿੰਦੇ ਆ।
ਇੱਕ ਭਾਂ ਵਾਲੀ ਮਾਸੀ ਜਗਤ ਭੂਆ ਤੇ ਇੱਕ ਸਾਡੀ ਮੰਮੀ ਜੀ ਨੇ ਜਿਹੜੇ
ਮੈਨੂੰ ਸਾਰੇ ਬੱਚੇ ਬਹੁਤ ਪਿਆਰ ਕਰਦੇ ਨੇ। ਮੈਨੂੰ ਤੁਹਾਡੇ ਤੇ ਮਾਣ ਵੀ ਆ, ਬਹੁਤ ਜ਼ਿਆਦਾ ਮਾਣ ਆ। ਜਦੋਂ ਤੁਸੀਂ ਮੈਨੂੰ ਭੂਆ ਜੀ ਕਹਿ ਕੇ ਕਮੈਂਟ ਕਰਦੇ ਜੇ ਤੇ ਮੈਨੂੰ ਇੱਕ ਅੰਦਰੋਂ ਖੁਸ਼ੀ ਮਿਲਦੀ ਆ ਕਿ ਚਲੋ ਬੱਚਿਆਂ ਨੇ ਬਹੁਤ ਪਿਆਰ ਦਿੱਤਾ।
ਐਡਾ ਵੱਡਾ ਅਹੁਦਾ ਮਿਲਣ ਡਿਆ।
ਭੈਣਾਂ ਭਰਾਵਾਂ ਨੇ ਵੀ।
ਉਥੇ ਇੱਕ ਦੋ ਜਣੇ ਕਹਿਣ ਵਾਲੇ, ਚਾਰ ਜਣੇ ਕਹਿਣ ਵਾਲੇ ਭੂਆ ਜੀ, ਤੇ ਇੱਥੇ ਸਾਰੀ ਆਲ ਵਰਲਡ ਬੋਲਣ ਡਿਆ ਭੂਆ ਜੀ, ਕਿੰਨੀ ਵਧੀਆ ਗੱਲ ਆ।
ਉਹ ਵੀ ਤੇ ਫੈਮਿਲੀ ਆਪਣੀ, ਇਹ ਵੀ ਤੇ ਫੈਮਿਲੀ
ਆਪਣੇ ਹੀ ਆ ਸਾਰੇ।
ਤੇ ਬਹੁਤ ਵਧੀਆ ਲੱਗਦਾ ਜਦੋਂ ਤੁਸੀਂ ਭੂਆ ਜੀ ਕਹਿ ਕੇ ਕਮੈਂਟ ਕਰਦੇ ਹੋ ਤੇ ਮੰਮੀ ਸਾਡੇ ਬਹੁਤ ਖੁਸ਼ ਹੁੰਦੇ ਨੇ ਤੇ
ਨਾਲੇ ਆਪਣਾ ਕੋਈ ਹੋਏ ਤੇ ਯਾਦ ਕਰਦਾ।
ਤੇ ਬਾਕੀ ਸਾਡੇ ਚੈਨਲ ਨੂੰ ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ, ਡੇਲੀ ਵਲੋਗ ਦੇਖਿਆ ਕਰੋ ਤੇ ਅਸੀਂ ਤੁਹਾਡੇ ਨਾਲ ਗੱਲ ਕਰਦੇ ਰਵਾਂਗੇ ਲਾਈਵ ਦੇ ਵਿੱਚ ਵੀ, ਵਲੋਗ 'ਚ ਤੇ ਤੁਹਾਡੇ ਨਾਲ ਗੱਲਾਂ ਹੁੰਦੀਆਂ ਰਹਿੰਦੀਆਂ ਨੇ। ਤੇ ਜੇ ਕੋਈ ਕਮੀ ਪੇਸ਼ੀ ਹੈਗੀ ਹੈ ਸਾਡੇ ਵਲੋਗ ਦੇ ਵਿੱਚ ਤੇ ਉਹ ਵੀ ਸ਼ੇਅਰ ਕਰ ਦਿਆ ਕਰੋ, ਕੋਈ ਦਿੱਕਤ ਨਹੀਂ, ਦੱਸਿਆ ਕਰੋ। ਤੇ ਓਕੇ ਜੀ, ਮਿਲਦੇ ਆ ਤੁਹਾਨੂੰ ਨੈਕਸਟ ਵਲੋਗ ਦੇ ਵਿੱਚ। Bye, thank you.